ਐਸੇ ਤੁਹਾਨੂੰ ਬੱਚਿਆਂ ਦੇ ਨਾਲ ਰੂਬਰੂ ਕਰਵਾਵਾਂਗੇ ਜਿਹੜੇ ਦਸਾਂ ਨੋਹਾਂ ਦੀ ਕਿਰਤ ਕਰਦੇ ਹੋਏ ਤੁਹਾਨੂੰ ਦਿਖਾਈ ਦੇਣਗੇ, ਔਰ ਖਾਲੀ ਦਿਖਾਈ ਹੀ ਨਹੀਂ ਦੇਣਗੇ, ਉਹਨਾਂ ਲੋਕਾਂ ਲਈ ਮਿਸਾਲ ਵੀ ਬਣਨਗੇ ਜਿਹੜੇ ਵਿਹਲੇ ਰੋਡਾਂ ਦੇ ਉੱਤੇ ਨਸ਼ਾ ਕਰਕੇ ਇੱਧਰ ਉੱਧਰ ਟਹਿਲਦੇ ਦਿਖਾਈ ਦਿੰਦੇ ਨੇ, ਜਿਹੜੇ ਮਾਪੇ ਦੇ ਉੱਤੇ ਬੋਝ ਬਣੇ ਹੋਏ ਨੇ। ਇਹ ਬੱਚੇ ਉਹਨਾਂ ਲੋਕਾਂ ਲਈ ਇੱਕ ਮਿਸਾਲ ਵੀ ਬਣਦੇ ਤੇ ਉਹਨਾਂ ਨੂੰ ਇੱਕ ਪ੍ਰੇਰਣਾ ਦਾ ਸਰੋਤ ਵੀ ਬਣਦੇ ਨਜ਼ਰ ਆ ਰਹੇ ਨੇ। ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ ਮੰਨ ਲਓ ਜਿਹੜਾ ਸਮਾਨ ਸਮੂਨ ਤਿਆਰ ਕਰਦਿਆਂ ਨੂੰ, ਔਰ ਕਿੱਥੋਂ ਤੁਸੀਂ ਸਿੱਖਿਆ? ਆਪ ਹੀ ਸਾਰਾ ਤਿਆਰ ਕਰਦੇ ਹੋ ਜਾਂ ਬਣਿਆ ਬਣਾਇਆ ਲੈ ਕੇ ਆਉਂਦੇ ਹੋ?
ਅਸੀਂ ਆਪ ਹੀ ਤਿਆਰ ਕਰਦੇ ਹਾਂ, ਮਤਲਬ ਮੰਮਾ ਬਣਾਉਂਦੇ ਨੇਗੇ ਮੇਰੇ, ਅਤੇ ਮੈਂ ਇੱਧਰ ਆ ਕੇ ਗਰਮ ਕਰਕੇ ਅਤੇ ਫਰਾਈ ਕਰਕੇ ਦੇ ਦਿੰਦਾ ਵਾਂ।
ਤੁਹਾਡੀ ਉਮਰ ਹਜੇ ਕਿੰਨੀ ਹੈ?
ਮੇਰੀ ਉਮਰ ਪੰਦਰਾਂ ਸਾਲ।
ਪੰਦਰਾਂ ਸਾਲ।
ਜੀ।
ਅੱਗੇ ਮੰਨ ਲਓ ਸਟੱਡੀ ਵਗੈਰਾ ਫਿਰ ਕਿੱਦਾਂ?
ਹਾਂਜੀ, ਸਟੱਡੀ ਕਰਦਾ ਵਾਂ। ਮੈਂ ਏਟਥ ਕਲਾਸ ਵਿੱਚ ਪੜ੍ਹਦਾ J D V Mission Senior Secondary School ਵਿੱਚ। ਮੈਂ ਇੱਥੇ ਪੰਜ ਵਜੇ ਤੱਕ ਆ ਜਾਂਦਾ, ਮੇਰਾ ਸਾਢੇ ਪੰਜ ਵਜੇ ਤੱਕ ਸਾਰਾ ਸੈਟਅਪ ਰੈਡੀ ਹੋ ਜਾਂਦਾ, ਫਿਰ ਉਸ ਤੋਂ ਬਾਅਦ ਕਸਟਮਰਸ ਆਉਂਦੇ ਨੇਗੇ। ਦਸ ਵਜੇ ਮੈਂ ਚੱਕਣਾ ਸ਼ੁਰੂ ਕਰਦਾ ਵਾਂ, ਸਾਢੇ ਦਸ ਵਜੇ ਤੱਕ ਮੇਰਾ ਸਾਰਾ ਕੁਛ ਚੱਕਿਆ ਜਾਂਦਾ, ਫਿਰ ਗਿਆਰਾਂ ਵਜੇ ਤੱਕ ਘਰੇ ਪਹੁੰਚ ਜਾਂਦਾ ਵਾਂ।
ਦੀ ਉਮਰ ਦੀ ਗੱਲ ਕਰੀਏ, ਬੱਚੇ ਤਾਂ ਮਾਪੇ ਦਾ ਵੈਸੇ ਹੀ ਕਹਿਣਾ ਨਹੀਂ ਮੰਨਦੇ ਹਨਾ, ਰੋਡਾਂ ਦੇ ਉੱਤੇ ਗਲੀਆਂ ਦੇ ਵਿੱਚ ਖੇਡਣ ਖੁੱਡਣ ਦੀ ਉਮਰ ਆ, ਮੰਨ ਲਓ ਖੇਡਦੇ ਨੇ ਜਾਂ ਮੰਨ ਲਓ ਕਹੀਏ ਗੇਮਾਂ ਦੇ ਵਿੱਚ ਬੜੇ ਹੁੰਦੇ ਆ, ਜਾਂ ਮੰਨ ਲਓ ਕਿਸੇ ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਦੇ ਵਿੱਚ ਸਕੂਲ ਤੋਂ ਬਾਅਦ ਬਸਤਾ ਸੁੱਟ ਕੇ ਭੱਜ ਜਾਂਦੇ ਨੇ ਵੀ ਅਸੀਂ ਤਾਂ ਘੁੰਮ ਕੇ ਆਈਏ। ਕਦੇ ਤੁਹਾਡਾ ਦਿਲ ਨਹੀਂ ਇੱਦਾਂ ਕਰਦਾ?
ਨਹੀਂ, ਮੇਰਾ ਮਨ ਨਹੀਂ ਕਰਦਾ ਹੈਗਾ।
ਕੀ ਦਿਲ ਕਰਦਾ?
ਮੇਰਾ ਦਿਲ ਬਸ ਇੱਦਾਂ ਹੀ ਕਰਦਾ ਘਰੇ ਰਵਾਂ, ਮੰਮਾ ਦੀ ਹੈਲਪ ਕਰਾਵਾਂ ਅਤੇ ਮੰਮਾ ਨਾਲ ਮਤਲਬ Support ਕਰਾਵਾਂ ਪੈਸਿਆਂ ਦੀ।
ਇਹੋ ਜਿਹਾ ਟੇਸਟ ਹੁੰਦਾ?
ਵਧੀਆ ਟੇਸਟ ਆ, ਖਾਣ 'ਚ ਵੀ ਵਧੀਆ ਵਾ, ਵਧੀਆ ਸਮਾਨ ਬਣਾਉਂਦਾ, ਕੋਈ ਗੰਦਗੀ ਨਹੀਂ, ਜਿਵੇਂ ਵਧੀਆ ਸਮਾਨ ਆ।
ਤੇ ਤੁਸੀਂ ਵੀ ਇੱਥੇ ਅਕਸਰ ਹੁੰਦੇ ਹੋ?
ਹਾਂਜੀ ਵੀਰੇ, ਆਪਾਂ ਦੋਨੇ ਹੀ ਆਉਂਦੇ ਆ, ਯਾਰ ਦੋਸਤ ਆਪਣਾ, ਤੇ ਰੋਜ਼ ਆਈਦਾ ਆਪਾਂ, ਤਾਂ ਕਰਕੇ ਵਧੀਆ ਟੇਸਟ ਆ ਤਾਂ ਆਈਦਾ ਵੀਰੇ ਆਪਾਂ, ਹੋਰ ਦੁਕਾਨਾਂ ਤੋਂ ਨਹੀਂ ਜਾਂਦੇ ਆਪਾਂ, ਵੀਰੇ ਕੋਲ ਆਈਦਾ ਆਪਾਂ।
ਤੁਸੀਂ ਦੇਖ ਰਹੇ ਹੋ S M Z News ਤੇ ਮੈਂ ਤੁਹਾਡੇ ਨਾਲ ਰਕੇਸ਼। ਅੱਜ ਐਸੇ ਤੁਹਾਨੂੰ ਬੱਚਿਆਂ ਦੇ ਨਾਲ ਰੂਬਰੂ ਕਰਵਾਵਾਂਗੇ ਜਿਹੜੇ ਦਸਾਂ ਨੋਹਾਂ ਦੀ ਕਿਰਤ ਕਰਦੇ ਹੋਏ ਤੁਹਾਨੂੰ ਦਿਖਾਈ ਦੇਣਗੇ, ਔਰ ਖਾਲੀ ਦਿਖਾਈ ਹੀ ਨਹੀਂ ਦੇਣਗੇ, ਉਹਨਾਂ ਲੋਕਾਂ ਲਈ ਮਿਸਾਲ ਵੀ ਬਣਨਗੇ ਜਿਹੜੇ ਵਿਹਲੇ ਰੋਡਾਂ ਦੇ ਉੱਤੇ ਨਸ਼ਾ ਕਰਕੇ ਇੱਧਰ ਉੱਧਰ ਟਹਿਲਦੇ ਦਿਖਾਈ ਦਿੰਦੇ ਨੇ, ਜਿਹੜੇ ਮਾਪੇ ਦੇ ਉੱਤੇ ਬੋਝ ਬਣੇ ਹੋਏ ਨੇ। ਇਹ ਬੱਚੇ ਉਹਨਾਂ ਲੋਕਾਂ ਲਈ ਇੱਕ ਮਿਸਾਲ ਵੀ ਬਣਦੇ ਤੇ ਉਹਨਾਂ ਨੂੰ ਇੱਕ ਪ੍ਰੇਰਣਾ ਦਾ ਸਰੋਤ ਵੀ ਬਣਦੇ ਨਜ਼ਰ ਆ ਰਹੇ ਨੇ ਕਿ ਇਹਨਾਂ ਵੱਲੋਂ ਦੇਖ ਕੇ ਉਹਨਾਂ ਨੂੰ ਕੁਝ ਸਿੱਖਣਾ ਚਾਹੀਦਾ ਆ ਕਿ ਬੱਚੇ ਕਿਵੇਂ ਆਪਣੀ ਦਸਾਂ ਨੋਹਾਂ ਦੀ ਕਿਰਤ ਕਰਕੇ ਆਪਣਾ ਔਰ ਆਪਣੀ ਫੈਮਿਲੀ ਦਾ ਜਿਹੜਾ ਗੁਜ਼ਾਰਾ ਕਰ ਰਹੇ ਨੇ। ਗੁਰਸਿੱਖ ਬੱਚੇ ਵੀ ਸਾਡੇ ਨਾਲ ਆ, ਉਹਨਾਂ ਨਾਲ ਗੱਲਬਾਤ ਕਰਦੇ ਆ। ਕੀ ਨਾਮ ਤੁਹਾਡਾ?
ਮੇਰਾ ਨਾਮ ਗੁਰਸ਼ਗਨ ਆ ਜੀ।
ਗੁਰਸ਼ਗਨ। ਮਤਲਬ ਕਿੰਨੇ ਸਮੇਂ ਤੋਂ ਤੁਸੀਂ ਇੱਥੇ ਕੰਮ ਕਰ ਰਹੇ ਹੋ?
ਛੇ ਮਹੀਨੇ ਹੋ ਗਏ ਨੇਗੇ।
ਅੱਛਾ, ਛੇ ਮਹੀਨਿਆਂ ਤੋਂ।
ਹਾਂਜੀ। ਜੀ।
ਮਤਲਬ ਕਿੰਨੇ ਚਿਰ ਹੋ ਗਿਆ ਤੁਹਾਨੂੰ ਇੱਥੇ ਮਤਲਬ ਜਿਹੜਾ ਸਮਾਨ ਸਮੂਨ ਤਿਆਰ ਕਰਦਿਆਂ ਨੂੰ, ਔਰ ਕਿੱਥੋਂ ਤੁਸੀਂ ਸਿੱਖਿਆ? ਆਪ ਹੀ ਸਾਰਾ ਤਿਆਰ ਕਰਦੇ ਹੋ ਜਾਂ ਬਣਿਆ ਬਣਾਇਆ ਲੈ ਕੇ ਆਉਂਦੇ ਹੋ?
ਅਸੀਂ ਆਪ ਹੀ ਤਿਆਰ ਕਰਦੇ ਹਾਂ, ਮਤਲਬ ਮੰਮਾ ਬਣਾਉਂਦੇ ਨੇਗੇ ਮੇਰੇ, ਅਤੇ ਮੈਂ ਇੱਧਰ ਆ ਕੇ ਗਰਮ ਕਰਕੇ ਅਤੇ ਫਰਾਈ ਕਰਕੇ ਦੇ ਦਿੰਦਾ ਵਾਂ।
ਅੱਛਾ, ਤੇ ਮਤਲਬ ਤੁਹਾਡੀ ਉਮਰ ਹਜੇ ਕਿੰਨੀ ਆ?
ਮੇਰੀ ਉਮਰ ਪੰਦਰਾਂ ਸਾਲ।
ਪੰਦਰਾਂ ਸਾਲ।
ਜੀ।
ਅੱਗੇ ਮਤਲਬ ਸਟੱਡੀ ਵਗੈਰਾ ਫਿਰ ਕਿੱਦਾਂ?
ਹਾਂਜੀ, ਸਟੱਡੀ ਕਰਦਾ ਵਾਂ। ਮੈਂ ਏਟਥ ਕਲਾਸ ਵਿੱਚ ਪੜ੍ਹਦਾ J D V Mission Senior Secondary School ਵਿੱਚ ਜੀ।
ਤੇ ਫਿਰ ਪੜ੍ਹਾਈ ਦੇ ਵਿੱਚ ਕਿਤੇ ਔਕੜਾਂ ਨਹੀਂ ਆਉਂਦੀਆਂ? ਜਿੱਦਾਂ ਹੁਣ ਤੁਸੀਂ ਪੜ੍ਹਾਈ ਕਰਦੇ ਹੋ, ਕੋਈ ਔਖਾ ਨਹੀਂ ਲੱਗਦਾ ਕਿ ਪੜ੍ਹਾਈ ਵੀ ਕਰਨੀ ਹੈ, ਨਾਲ ਨਾਲ ਕੰਮ ਵੀ ਕਰਦੇ ਹੋ?
ਨਹੀਂ, ਔਖਾ ਤਾਂ ਨਹੀਂ ਲੱਗਦਾ। ਨਾਲ ਦੇ ਨਾਲ ਸਕੂਲੇ ਸਵੇਰੇ ਸਾਢੇ ਸੱਤ ਤੋਂ ਦੁਪਹਿਰ ਦੇ ਦੋ ਵਜੇ ਤੱਕ।
ਸਕੂਲ ਦਾ ਟਾਈਮ ਕੀ ਆ? ਦੋ ਵਜੇ ਤੱਕ। ਫਿਰ ਉਸ ਤੋਂ ਬਾਅਦ
ਹਾਂਜੀ, ਉਸ ਤੋਂ ਬਾਅਦ ਫਿਰ ਮੰਮੀ ਨਾਲ ਹੈਲਪ ਕਰਾਉਂਦਾ, ਫਿਰ ਸ਼ਾਮ ਨੂੰ ਇੱਥੇ ਆ ਜਾਂਦਾ ਪੰਜ ਵਜੇ।
ਇਹ ਸਮਾਨ ਸਾਰਾ ਤੁਹਾਨੂੰ ਤਿਆਰ ਮੰਮੀ ਕਰਕੇ ਦਿੰਦੇ ਨੇ?
ਹਾਂਜੀ, ਮੰਮੀ ਕਰਕੇ ਦਿੰਦੇ ਨੇਗੇ। ਮੈਂ ਸਕੂਲੋਂ ਆਉਂਦਾ ਅਤੇ ਮੇਰਾ ਮੰਮ ਮੇਰੇ ਮੰਮਾ ਸਾਰਾ ਸਮਾਨ ਤਿਆਰ ਕਰਕੇ ਰੱਖਦੇ ਨੇਗੇ। ਫਿਰ ਮੈਂ ਆਉਂਦਾ ਵਾਂ, ਸਮਾਨ ਸਾਰਾ ਕੁਛ ਰੇਹੜੇ ਦੇ ਉੱਤੇ ਤਿਆਰ ਕਰਕੇ ਫਿਰ ਮੈਂ ਇੱਥੇ ਲਿਆ ਕੇ ਫਿਰ ਆਪਣਾ ਸਟੋਲ ਵਗੈਰਾ ਸਭ ਕੁਛ ਸੈਟਅਪ ਕਰਕੇ ਫਿਰ ਫਰਾਈ ਅਤੇ ਸਟੀਮ ਕਰਕੇ ਦਿੰਦਾ ਵਾਂ।
ਅੱਛਾ। ਤੇ ਮਤਲਬ ਕਿੰਨੀ ਕੁ ਅ, ਜੇ ਗੱਲ ਕਰੀਏ ਆਪਾਂ ਨੂੰ ਕਿੰਨੀ ਕੁ ਸੇਲ ਹੋ ਜਾਂਦੀ ਹੈ ਰੋਜ਼ ਦੀ?
ਹਾਂਜੀ। ਰੋਜ਼ ਦੀ ਮਤਲਬ ਸੰਡੇ ਨੂੰ ਹੁੰਦੀ ਆ ਸੱਤ ਅੱਠ ਸੌ ਦੀ, ਮਤਲਬ ਉੱਦਾਂ ਫਿਰ ਐਵਰੇਜ ਚਾਰ ਪੰਜ ਸੌ। ਹਾਂਜੀ ਜੀ।
ਮਤਲਬ ਇਹ ਜੇ ਆਪਾਂ ਗੱਲ ਕਰੀਏ ਇਹਦੀ ਜਿੱਦਾਂ ਮੇਨ ਮਿਹਨਤ ਦੀ, ਹੁਣ ਜੇ ਮੰਮੀ ਤੁਹਾਡੇ, ਤੁਸੀਂ ਸਕੂਲੇ ਚਲੇ ਜਾਂਦੇ ਹੋ, ਫਿਰ ਉਸ ਤੋਂ ਬਾਅਦ ਉਹ ਸਾਰਾ ਸਮਾਨ ਦੇ ਵਿੱਚ ਲੱਗ ਜਾਂਦੇ ਨੇ, ਸਾਰਾ ਸਮਾਨ ਤਿਆਰ ਕਰਕੇ ਤੁਹਾਡੇ ਲਈ ਰੱਖ ਦਿੰਦੇ ਨੇ, ਹੈਂ?
ਹਾਂਜੀ, ਮਤਲਬ ਮੈਂ ਸਕੂਲੇ ਜਾਂਦਾ, ਫਿਰ ਮੇਰਾ ਵੱਡਾ ਭਰਾ ਨਾ ਸਾਰੀਆਂ ਸਬਜ਼ੀਆਂ ਲਿਆ ਕੇ ਦਿੰਦਾ ਵਾ ਅਤੇ ਫਿਰ ਮੇਰੇ ਮੰਮਾ ਉਹਦੀ ਸਮਾਨ ਤਿਆਰ ਕਰਨ ਲੱਗ ਜਾਂਦੇ ਨੇਗੇ ਸਾਰਾ।
ਤੇ ਫੈਮਿਲੀ ਦੇ ਵਿੱਚ ਜੇ ਆਪਾਂ ਗੱਲ ਕਰੀਏ ਫੈਮਿਲੀ ਦੀ, ਫੈਮਿਲੀ ਦੇ ਵਿੱਚ ਕੌਣ ਕੌਣ ਨੇ? ਤੁਹਾਡੇ ਫਾਦਰ ਕੀ ਕਰਦੇ ਨੇ?
ਮੇਰੇ ਫਾਦਰ ਸਾਹਿਬ ਹੈ ਨਹੀਂ ਗੇ ਅਤੇ ਮੈਂ ਆ, ਮੇਰੇ ਮੰਮਾ ਨੇ, ਮੇਰਾ ਬ੍ਰਦਰ ਆ ਅਤੇ ਮੇਰੀ ਦਾਦੀ ਮੰਮਾ ਨੇਗੇ ਜੀ।
ਜੇ ਆਪਾਂ ਗੱਲ ਕਰੀਏ ਜਿੱਦਾਂ ਮੰਨ ਲਓ ਤੁਸੀਂ ਇੱਥੇ ਡੇਲੀ ਆ ਜਾਂਦੇ ਹੋ, ਉਹਦੇ ਮਤਲਬ ਕਿੰਨੇ ਕੁ ਟਾਈਮ ਤੱਕ ਆਣ ਕੇ ਤੁਸੀਂ ਇੱਥੇ ਆਪਣਾ ਸਾਰਾ ਸੈਟਅਪ ਤਿਆਰ ਕਰ ਲੈਂਦੇ ਹੋ?
ਮੈਂ ਇੱਥੇ ਪੰਜ ਵਜੇ ਤੱਕ ਆ ਜਾਂਦਾ, ਮੇਰਾ ਸਾਢੇ ਪੰਜ ਵਜੇ ਤੱਕ ਸਾਰਾ ਸੈਟਅਪ ਰੈਡੀ ਹੋ ਜਾਂਦਾ। ਫਿਰ ਉਸ ਤੋਂ ਬਾਅਦ ਕਸਟਮਰਸ ਆਉਂਦੇ ਨੇਗੇ, ਫਿਰ ਕਸਟਮਰ ਨੂੰ ਸਾਰਾ ਕੁਛ ਦਿੰਦੇ ਦਿੰਦੇ ਫਿਰ ਰਾਤ ਨੂੰ ਦਸ ਵਜੇ ਮੈਂ ਚੱਕਣਾ ਸ਼ੁਰੂ ਕਰਦਾ ਵਾਂ, ਸਾਢੇ ਦਸ ਵਜੇ ਤੱਕ ਮੇਰਾ ਸਾਰਾ ਕੁਛ ਚੱਕਿਆ ਜਾਂਦਾ, ਫਿਰ ਗਿਆਰਾਂ ਵਜੇ ਤੱਕ ਘਰੇ ਪਹੁੰਚ ਜਾਂਦਾ ਵਾਂ।
ਜਿੱਦਾਂ ਤੁਹਾਡੀ ਉਮਰ ਦੀ ਗੱਲ ਕਰੀਏ, ਬੱਚੇ ਤਾਂ ਮਾਂ-ਬਾਪ ਦਾ ਵੈਸੇ ਹੀ ਕਹਿਣਾ ਨਹੀਂ ਮੰਨਦੇ ਹੈ ਨਾ, ਰੋਡਾਂ ਦੇ ਉੱਤੇ, ਗਲੀਆਂ ਦੇ ਵਿੱਚ ਅ, ਖੇਡਣ ਖੂਡਣ ਦੀ ਉਮਰ ਆ, ਮੰਨ ਲਓ ਖੇਡਦੇ ਨੇ ਜਾਂ ਮੰਨ ਲਓ ਕਹੀਏ ਗੇਮਾਂ ਦੇ ਵਿੱਚ ਬੜੇ ਹੁੰਦੇ ਆ, ਜਾਂ ਮੰਨ ਲਓ ਕਿਸੇ ਆਪਣੇ ਦੋਸਤਾਂ ਦੇ ਨਾਲ ਘੁੰਮਣ ਫਿਰਨ ਦੇ ਵਿੱਚ ਸਕੂਲ ਤੋਂ ਬਾਅਦ ਬਸਤਾ ਸੁੱਟ ਕੇ ਭੱਜ ਜਾਂਦੇ ਨੇ ਵੀ ਅਸੀਂ ਤਾਂ ਘੁੰਮ ਕੇ ਆਈਏ। ਕਦੇ ਤੁਹਾਡਾ ਦਿਲ ਨਹੀਂ ਇੱਦਾਂ ਕਰਦਾ?
ਨਹੀਂ, ਮੇਰਾ ਮਨ ਨਹੀਂ ਕਰਦਾ ਹੈਗਾ ਇੱਦਾਂ।
ਕੀ ਦਿਲ ਕਰਦਾ ਤੁਹਾਡਾ?
ਮੇਰਾ ਦਿਲ ਬਸ ਇੱਦਾਂ ਹੀ ਕਰਦਾ ਘਰੇ ਰਵਾਂ, ਮੰਮਾ ਦੀ ਹੈਲਪ ਕਰਾਵਾਂ ਅਤੇ ਮੰਮਾ ਨਾਲ ਮਤਲਬ Support ਕਰਾਵਾਂ ਪੈਸਿਆਂ ਦੀ ਜੀ।
ਮਤਲਬ ਜੇ ਆਪਾਂ ਗੱਲ ਕਰੀਏ ਜਿਵੇਂ ਮੰਨ ਲਓ ਹੁਣ ਤੁਹਾਡੇ ਸਕੂਲ ਫਰੈਂਡ ਵੀ ਹੋਣਗੇ ਕਾਫੀ ਹੈ ਨਾ, ਮਤਲਬ ਉਹ ਵੀ ਤੁਹਾਡੇ ਕੋਲ ਇੱਥੇ ਆਉਂਦੇ ਹੋਣਗੇ, ਕਦੇ ਤੁਹਾਨੂੰ ਇੱਦਾਂ ਦਾ ਔਖਾ ਨਹੀਂ ਲੱਗਦਾ ਕਿ ਜਿੱਦਾਂ ਸਕੂਲ ਦੇ ਵਿੱਚ ਹੁਣ ਤੁਸੀਂ ਸਕੂਲ ਦੇ ਵਿੱਚ ਵੀ ਹੁੰਦੇ ਹੋ, ਸਕੂਲ ਦੇ ਵਿੱਚ ਬਾਅਦ ਵਿੱਚ ਫਿਰ ਉਹਨਾਂ ਬੱਚਿਆਂ 'ਚ ਜਾ ਕੇ ਵਿਚਰਦੇ ਹੋ ਹੈ ਨਾ, ਫਿਰ ਮੰਨ ਲਓ ਕਦੇ ਕਿ ਮੰਨ ਲਓ ਆਪਣੇ ਆਪ 'ਚ ਹੋਇਆ ਹੋਵੇ ਕੁਛ ਇੱਦਾਂ ਦਾ?
ਨਹੀਂ, ਮੇਰੇ 'ਚ ਤਾਂ ਨਹੀਂ, ਸਗੋਂ ਦੀ ਮੇਰੇ ਦੋਸਤ ਮੈਨੂੰ ਉਹ ਕਰਦੇ ਨੇ ਰੈਪਰ ਵੀ ਤੂੰ ਬਹੁਤ ਵਧੀਆ ਕਰ ਰਿਹਾ ਵਾ, ਇੱਦਾਂ ਹੀ ਕਰਦਾ ਰਹਿ, ਬਹੁਤ ਵਧੀਆ ਆਪਣੇ ਘਰਦਿਆਂ ਦੀ Support ਕਰਾ ਰਿਹਾ ਵਾ।
ਅ, ਬਿਲਕੁਲ, ਬਹੁਤ ਵਧੀਆ ਹੀ ਬੱਚੇ ਦੀ ਸੋਚ ਆ। ਕਦੇ ਵੀ ਅੱਜ ਕੱਲ੍ਹ ਆਪਾਂ ਸੋਚੀਏ ਨਾ ਕਿ ਬੱਚੇ ਸ਼ਰਮ ਮੰਨ ਜਾਂਦੇ ਆ ਕਿ ਮੇਰੇ ਸਕੂਲ ਵਾਲੇ ਕੀ ਸੋਚਣਗੇ ਜਾਂ ਮੇਰੇ ਮ- ਮੇਰੇ ਨਾਲ ਦੇ ਕੀ ਕਹਿਣਗੇ ਵੀ ਮੈਂ ਇਹ ਕੰਮ ਕਰ ਰਿਹਾ, ਲੇਕਿਨ ਇਸ ਬੰਦੇ ਬੱਚੇ ਦੇ ਅੰਦਰ ਪੂਰਾ ਜਜ਼ਬਾ ਦੇਖਣ ਨੂੰ ਮਿਲ ਰਿਹਾ ਕਿ ਮੈਂ ਸਗੋਂ ਮੇਰੇ ਨਾਲ ਦੇ ਵੀ ਕੁਛ ਇਦਾਂ ਦੀ ਆ, ਹੱਲਾਸ਼ੇਰੀ ਪੂਰੀ ਦਿੰਦੇ ਆ ਕਿ ਯਾਰ ਤੂੰ ਬਹੁਤ ਵਧੀਆ ਕੰਮ ਕਰਦਾ ਆ, ਆਪਣੇ ਮਾਂ-ਬਾਪ ਦੀ ਸੇਵਾ ਕਰ ਰਿਹਾ। ਇਸ ਟਾਈਮ ਤੁਸੀਂ ਦੇਖ ਰਹੇ ਹੋ ਕਿ ਲ- ਉਹ ਲੋਕ ਵੀ ਨੇ ਜਿਹੜੇ ਮ- ਉਹ ਵੀ ਬੱਚੇ ਨੇ ਜਿਹੜੇ ਅਮ, ਆਪਣੇ ਮਾਂ-ਬਾਪ ਨੂੰ ਕਹਿੰਦੇ ਨੇ ਕਿ ਯਾਰ ਸਾਨੂੰ ਆਹ ਚੀਜ਼ ਲੈ ਕੇ ਦਿਓ, ਜੇ ਨਹੀਂ ਲੈ ਕੇ ਦਿੰਦੇ ਤੇ ਉਹ ਪੂਰਾ ਕਲੇਸ਼ ਪਾਉਂਦੇ ਨੇ। ਇਸ ਟਾਈਮ ਤੁਸੀਂ ਇਹ ਬੱਚੇ ਦੀ ਅ, ਸੋਚ ਦੇ- ਸੋਚ ਤੁਹਾਨੂੰ ਦੱਸ ਰਹੇ ਹਾਂ ਕਿ ਕਿੰਨੀ ਵਧੀਆ ਸੋਚ ਆ ਬੱਚੇ ਦੀ ਕਿ ਆਪਣੇ ਇਸ ਇਸ ਉਮਰ ਦੇ ਵਿੱਚ, ਕਿ ਪੰਦਰਾਂ ਸਾਲ ਦੀ ਉਮਰ ਆ, ਪੰਦਰਾਂ ਸਾਲ ਦੀ ਉਮਰ ਦੇ ਵਿੱਚ ਤੁਸੀਂ ਦੇਖ ਰਹੇ ਹੋ ਕਿ ਪੂਰੀ ਕਿਰਤ ਕਰਨ ਨੂੰ ਪੂਰਾ ਬੱਚਾ ਤਿਆਰ ਆ, ਰੈਡੀ ਆ। ਅ, ਕਦੇ ਕਿਸੇ ਨੇ ਤੁਹਾਡੀ ਮਤਲਬ ਕਿਸੇ ਬੰਦੇ ਨੇ ਕਿਹਾ ਹੋਵੇ ਜਾਂ ਕਿਸੇ ਰਿਸ਼ਤੇਦਾਰ ਨੇ ਕਿਹਾ ਹੋਵੇ ਵੀ ਅਸੀਂ ਖੜੇ ਆ ਤੁਹਾਡੇ ਲਈ, ਤੂੰ ਆਪਣੀ ਸਟੱਡੀ ਕਰ, ਅਸੀਂ ਤੇਰਾ ਅ, ਮਤਲਬ ਕਰਾਂਗੇ ਹੈਲਪ ਤੁਹਾਡੀ?
ਹਾਂਜੀ, ਕਿਹਾ, ਬਹੁਤ ਸਾਰੇ ਜਾਣਿਆਂ ਨੇ ਕਿਹਾ, ਮਤਲਬ ਮੇਰੇ ਸਾਰੇ ਰਿਸ਼ਤੇਦਾਰਾਂ ਨੇ ਵੀ ਕਿਹਾ, ਇੱਥੇ ਵੀ ਲੋਕੀ ਆਉਂਦੇ ਨੇ ਉਹ ਵੀ ਕਿਹਾ, ਪਰ ਕਿਸੇ ਦੀ ਹੈਲਪ ਲਿੱਤੀ ਨਹੀਂ ਹੈਗੀ। ਮਤਲਬ ਖੁਦ ਹੀ ਕਰੀਦਾ, ਕਿਸੇ ਦੀ ਹੈਲਪ ਨਹੀਂ ਲਈਦੀ।
ਕਹਿਣ ਤੇ ਕਰਨ 'ਚ ਬਹੁਤ ਫਰਕ ਹੁੰਦਾ। ਜੇ ਸੱਚੀ ਕਿਸੇ ਨੇ ਕੱਢ ਕੇ ਟੇਬਲ ਤੇ ਰੱਖਤੇ ਹੋਣ, ਆਹ ਲਓ ਚੱਕੋ ਪੈਸੇ, ਤੁਸੀਂ ਛੱਡੋ ਪਰੇ ਕੰਮ, ਤੁਸੀਂ ਆਪਣੀ ਪੜ੍ਹਾਈ ਵੱਲ ਨੂੰ ਧਿਆਨ ਦਿਓ।
ਜੀ, ਕੀਤੇ ਸੀਗੇ, ਪਰ ਲਿੱਤੇ ਨਹੀਂ ਹੈਗੇ ਪੈਸੇ, ਉਹਨਾਂ ਨੂੰ ਵਾਪਸ ਕਰਤੇ ਸੀ।
ਕੌਣ ਸੀ ਇਹੋ ਜਿਹਾ ਰਿਸ਼ਤੇਦਾਰ
ਰਿਸ਼ਤੇਦਾਰ ਨਹੀਂ, ਕੋਈ ਵੀਰਾ ਆਇਆ ਸੀਗਾ, ਉਹਨਾਂ ਨੇ ਕੀਤੀ ਸੀਗੀ ਪਰ।
ਇੱਥੇ?
ਹਾਂਜੀ।
ਅੱਛਾ, ਜਾਣੀ ਕਿ ਮੰਨ ਲਓ ਕੋਈ ਰਿਸ਼ਤੇਦਾਰ ਨਹੀਂ ਸੀਗਾ, ਜਾਣੀ ਕਿ ਕੋਈ ਥਰਡ ਪਰਸਨ ਆਇਆ ਸੀ, ਉਹਨੇ ਤੁਹਾਨੂੰ ਕੀ ਕਿਹਾ ਸੀ?
ਹਾਂਜੀ। ਵੀ ਕਿਹਾ ਸੀ ਵੀ ਤੂੰ ਆਪਣਾ ਲੈ ਫੜ ਪੈਸੇ ਲੈ, ਵੀ ਤੂੰ ਕੰਮ ਨਾ ਕਰ, ਆਪਣੀ ਪੜ੍ਹਾਈ ਕਰ, ਪਰ ਲਿੱਤੇ ਨਹੀਂ ਹੈਗੇ ਅਸੀਂ ਖੁਦ ਹੀ ਪੈਸੇ।
ਕਿੰਨੇ ਸਮੇਂ ਤੋਂ ਲਗਾਤਾਰ ਤੁਸੀਂ ਇੱਥੋਂ ਮਤਲਬ ਆਪਣੇ ਘਰੋਂ ਬਣਵਾ ਕੇ ਲਿਆਉਂਦੇ ਹੋ?
ਇੱਥੋਂ ਦੀ ਛੇ ਮਹੀਨੇ ਤੋਂ ਲੈ ਕੇ ਆਉਂਦੇ ਹਾਂ ਲਗਾ ਰੇੜੇ 'ਤੇ। ਹਾਂਜੀ।
ਤੇ ਘਰ ਤੁਹਾਡਾ ਆਪਣਾ?
ਘਰ ਸਾਡਾ ਆਪਣਾ ਵਾ, ਇੱਥੋਂ ਦੀ ਤਿੰਨ ਕੁ ਕਿਲੋਮੀਟਰ ਦੂਰ ਹੋਊਗਾ। ਘਰ ਆਪਣਾ ਵਾ, ਥੱਲੇ ਦੁਕਾਨ ਆ, ਉੱਪਰ ਘਰ, ਮਤਲਬ ਉੱਪਰ ਕਮਰੇ ਵਿੱਚ ਰਹਿੰਦੇ ਹਾਂ।
ਉਹ ਰੈਂਟ ਤੇ ਚੜੀ ਹੋਈ ਹੈ?
ਹਾਂਜੀ, ਉਹ ਰੈਂਟ 'ਤੇ ਆ ਜੀ। ਅਤੇ ਅਤੇ ਜੈਡ ਮੋੜ 'ਤੇ ਆ ਸਾਡਾ ਘਰ ਜੀ।
ਉੱਥੋਂ ਦੀ ਵੀ ਸਾਰੇ ਇੱਥੇ ਹੀ ਹਨਾ?
ਹਾਂਜੀ, ਉੱਥੋਂ ਦੀ ਸਮਾਨ ਲੋਡ ਕਰੀਦਾ, ਇੱਧਰ ਆ ਕੇ ਉਤਾਰੀਦਾ ਸਾਰਾ ਸਮਾਨ।
ਅੱਛਾ, ਜਦੋਂ ਸਟੱਡੀ ਪੂਰੀ ਹੋ ਵੀ ਗਈ ਤੁਹਾਡੀ, ਮੰਨ ਲਓ ਹੁਣ ਤਾਂ ਚਲੋ ਤੁਸੀਂ ਇੱਥੇ ਕਿਸੇ ਮਜਬੂਰੀ 'ਚ ਕੰਮ ਕਰਦੇ ਪਏ ਹੋ, ਤੇ ਮਜਬੂਰੀ ਵੀ ਕੀ, ਅਹ, ਮੰਨ ਲਓ ਚਲੋ ਕਹਿ ਸਕਦੇ ਹਾਂ ਆਪਾਂ, ਮੰਨ ਲਓ ਤੁਸੀਂ ਇੱਥੇ ਕੰਮ ਕਰਦੇ ਹੋ, ਪੜ੍ਹ ਕੇ ਕੀ ਏਮ ਆ ਤੁਹਾਡਾ, ਕੀ ਬਣਨਾ ਚਾਹੁੰਦੇ ਹੋ?
ਪੜ੍ਹ ਕੇ ਬਸ ਮੈਂ ਆਪਣਾ ਖੁਦ ਦਾ ਰੈਸਟੋਰੈਂਟ ਖੋਲ੍ਹਣਾ ਚਾਹੁੰਦਾ।
ਅੱਛਾ, ਇਹੀ ਕੰਮ, ਇਹੀ ਗੱਲ ਲਾਈਨ ਇਹੀ ਚੂਜ਼ ਕੀਤੀ ਹੈ।
ਹਾਂਜੀ, ਇਹੀ ਕਰਨਾ ਜੀ।
ਸਟੱਡੀ ਦਾ ਕੋਈ ਸਟੱਡੀ ਦਾ ਕੋਈ ਮਕਸਦ ਬਣਾਇਆ ਵੀ ਕਿੰਨੀ ਸਟੱਡੀ ਕਰਨੀ ਚਾਹੁੰਦੇ ਹੋ?
ਹਾਂਜੀ, ਪਲੱਸ ਟੂ ਤੋਂ ਬਾਅਦ ਬੀ ਏ ਕਰਨੀ ਜੀ।
ਅੱਛਾ, ਬੀਏ ਤੋਂ ਬਾਅਦ ਵੀ ਕਰਨਾ ਤਾਂ momos ਦਾ ਹੀ ਕੰਮ ਆ, ਤੇ ਫਿਰ ਬੀਏ ਦਾ ਕੀ ਕੰਮ?
ਹਾਂਜੀ। ਵੈਸੇ ਡਿਗਰੀ ਲੈਣੀ ਆ।
ਅੱਛਾ, ਜਾਣੀ ਕਿ ਧਿਆਨ ਸਾਰਾ ਇਹਨਾਂ ਵਿੱਚ ਹੀ, ਇਸੀ ਕੰਮ ਦੇ ਵਿੱਚ ਆ।
ਉੱਦਾਂ ਫਿਰ।
ਅਸੀਂ ਉਹਨਾਂ ਗ੍ਰਾਹਕਾਂ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਇੱਥੇ ਖਾਣ ਵਾਸਤੇ ਅਕਸਰ ਆਉਂਦੇ ਰਹਿੰਦੇ ਨੇ। ਤੁਸੀਂ ਵੀਰੇ ਰੋਜ਼ ਆਉਂਦੇ ਹੋ ਇੱਥੇ?
ਹਾਂਜੀ ਵੀਰੇ, ਅਸੀਂ ਰੋਜ਼ ਆਉਂਦੇ ਹਾਂ ਅਤੇ ਵਧੀਆ ਬਣਦਾ ਸਮਾਨ ਵਗੈਰਾ ਇਹਦਾ ਵੀਰੇ ਦਾ, ਅਤੇ ਉੱਦਾਂ ਰੋਜ਼ ਆਉਂਦੇ ਹਾਂ ਅਸੀਂ ਖਾਣ ਪੀਣ।
ਅੱਛਾ, ਮੰਨ ਲਓ ਕਿਹੋ ਜਿਹਾ ਟੇਸਟ ਹੁੰਦਾ?
ਵਧੀਆ ਟੇਸਟ ਆ, ਖਾਣ 'ਚ ਵੀ ਵਧੀਆ ਵਾ, ਵਧੀਆ ਸਮਾਨ ਬਣਾਉਂਦਾ, ਕੋਈ ਗੰਦਗੀ ਨਹੀਂ, ਜਿਵੇਂ ਵਧੀਆ ਸਮਾਨ ਆ।
ਤੇ ਤੁਸੀਂ ਵੀ ਇੱਥੇ ਅਕਸਰ ਹੁੰਦੇ ਹੋ?
ਹਾਂਜੀ ਵੀਰੇ, ਆਪਾਂ ਦੋਨੇ ਹੀ ਆਉਂਦੇ ਆ, ਯਾਰ ਦੋਸਤ ਆਪਣਾ, ਤੇ ਰੋਜ਼ ਆਈਦਾ ਆਪਾਂ ਤਾਂ ਕਰ ਵਧੀਆ ਟੇਸਟ ਆ ਤਾਂ ਆਈਦਾ ਵੀਰੇ। ਆਪਾਂ ਹੋਰ ਦੁਕਾਨਾਂ ਤੇ ਨਹੀਂ ਜਾਂਦੇ, ਆਪਾਂ ਵੀਰੇ ਕੋਲ ਹੀ ਆਈਦਾ ਆਪਾਂ।
ਯਾਰ ਦੋਸਤਾਂ ਇੱਕ ਉਹ ਯਾਰੀ ਦੋਸਤੀ ਫ੍ਰੀ ਵਾਲੀ ਹੈ ਜਾਂ ਮਤਲਬ ਪੈਸਿਆਂ ਵਾਲੀ ਹੈ?
ਯਾਰੀ ਦੋਸਤ ਆਪਣੀ ਹੁੰਦੀ ਆ, ਪੈਸੇ ਵਾਲੀ ਤੇ ਆਪਣੀ ਹੁੰਦੀ ਆ ਵੀਰੇ, ਪੈਸੇ ਦੇ ਕੇ।
ਯਾਨੀ ਕਿ ਉਹ ਹੈਲਪ ਵੀ ਹੋ ਜਾਂਦੀ ਹੈ ਨਾ, ਇੰਨਾ ਮਿਹਨਤ ਕਰਦਾ ਇਸ ਉਮਰ ਦੇ ਵਿੱਚ। ਤੁਹਾਨੂੰ ਲੱਗਦਾ ਕਿ ਤੁਸੀਂ ਵੀ ਇਹਦੀ ਉਮਰ ਦੇ ਹੀ ਹੋ ਆਲਮੋਸਟ, ਹੈ ਨਾ? ਇੰਨੇ ਕੁ- ਕਿੰਨੇ ਕਿੰਨੇ ਸਾਲਾਂ ਦੇ ਤੁਸੀਂ?
ਅਸੀਂ ਹੈਗੇ ਸੋਲਾਂ ਸਤਾਰਾਂ ਸਾਲਾਂ ਦੇ ਹੈਗੇ ਆ ਭਾਈ।
ਸੋਲਾਂ ਸਤਾਰਾਂ ਦੇ। ਕਦੇ ਤੁਸੀਂ ਇਦਾਂ ਦੀ ਮਿਹਨਤ ਕੀ ਕਰਨੀ ਚਾਹੋਗੇ?
ਆਪਾਂ ਤੇ ਕਰਾ ਰਹੇ ਵੀਰੇ, ਸਾਡਾ ਟਾਈਮ ਲੱਗਿਆ ਤੇ ਪੈਸੇ ਤਾਂ ਅਸੀਂ ਖੁਦ ਸਕੂਲੇ ਜਾਂਦੇ ਆ, ਤੇ ਜਦੋਂ ਟਾਈਮ ਲੱਗਿਆ ਆਪਾਂ ਦੀ ਕਰਾ ਰਹੇ ਕਿਸੇ ਟਾਈਮ।
ਸਕੂਲੇ ਤਾਂ ਇਹ ਵੀ ਜਾਂਦਾ ਆ, ਮਤਲਬ ਤੁਹਾਡਾ ਦਿਲ ਕਰਦਾ ਕਦੀ? ਅੱਜ ਕੱਲ੍ਹ ਦੇ ਬੱਚੇ ਜਿੱਦਾਂ ਆ, ਮਤਲਬ ਮਾਂ-ਬਾਪ ਦਾ ਤਾਂ ਵੈਸੇ ਹੀ ਨਹੀਂ ਕਹਿਣਾ ਮੰਨਦੇ, ਬਸਤਾ ਸੁੱਟ ਕੇ ਖੇਡਣ ਚਲੇ ਜਾਂਦੇ ਨੇ ਹਨਾ ਦੂਰ ਦੂਰ ਕਿਤੇ, ਜਾਂ ਗੇਮਾਂ ਵਿੱਚ ਮਸਤ ਹੁੰਦੇ ਨੇ।
ਨਹੀਂ ਵੀਰੇ, ਸਕੂਲੋਂ ਆ ਕੇ ਆਪਾਂ ਤਾਂ ਘਰੇ ਹੀ ਰਹਿੰਦੇ ਆ।
ਇਹ ਸਟੋਰੀ ਜ਼ਾਹਰ ਕਰਨ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਮਤਲਬ ਕੋਈ ਪਬਲਿਸਿਟੀ ਲੈ ਰਹੇ ਹਾਂ, ਮਤਲਬ ਸਿਰਫ ਇੰਨਾ ਆ ਕਿ ਇਹ ਬੱਚਿਆਂ ਵੱਲੋਂ ਇੱਕ ਦੇਖ ਕੇ ਇੱਕ ਸੀਖ ਮਿਲਦੀ ਆ ਉਹਨਾਂ ਲੋਕਾਂ ਨੂੰ ਜੋ ਸਿਰਫ ਕਿਸੇ ਤੇ ਡਿਪੈਂਡ ਰਹਿ ਕੇ ਜਾਂ ਕਿਸੇ ਦੇ ਕੋਲੋਂ ਮਤਲਬ ਪੈਸੇ ਲੈ ਕੇ ਆਪਣਾ ਸਿਰਫ ਕ- ਆਪਣਾ ਖਾਣ ਦਾ ਸੋਚਦੇ ਨੇ, ਚਾਹੇ ਉਹ ਕਿਸੇ ਵੀ ਐਂਗਲ ਦਾ ਹੋਵੇ, ਚਾਹੇ ਉਹ ਨਸ਼ਾ ਪੱਤਾ ਹੋਵੇ, ਚਾਹੇ ਉਹ ਫ੍ਰੀ ਫਿਰਨਾ ਹੋਵੇ। ਇਹ ਇਹ ਲੋਕ ਉਹਨਾਂ ਲਈ ਮਿਸਾਲ ਬਣਦੇ ਨਜ਼ਰ ਆ ਰਹੇ ਨੇ ਇਹ ਬੱਚੇ। ਇਹੋ ਜਿਹੀਆਂ ਸਟੋਰੀਆਂ ਦੇਖਣ ਲਈ ਬਣੇ ਰਹੋ S M Z News ਨਾਲ। ਫਿਰ ਜਲਦੀ ਹਾਜ਼ਰ ਹੋਵਾਂਗੇ ਤੁਹਾਡੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।